ਲਓ ਜੀ, ਆ ਕਿਸਾਨ ਯੂਨੀਅਨ ਦੇ ਮਤਲਬ ਜਿਹੜੇ ਹੁੰਦੇ ਨੇਗੇ ਤੇ ਉਹ ਜਾ ਰਹੇ ਨੇਗੇ, ਵੀ ਕਿਹੜੀ ਕਿਸਾਨ ਯੂਨੀਅਨ ਵੱਲੋਂ ਜਾ ਰਹੇ ਨੇ ਉਹ ਪਤਾ ਕਰਨਾ। ਕਿਹੜੀ ਕਿਸਾਨ ਯੂਨੀਅਨ ਹੈ ਜੀ ਇਹ?
ਇਹ ਸਾਰਾ ਇਸ ਵੱਲੋਂ ਹੀ ਆ ਰਿਹਾ, ਸਾਂਝਾ ਮੋਰਚਾ ਹੀ ਹੈ।
ਹੈ?
ਸਾਂਝਾ ਹੀ ਹੈ।
ਸਾਰੀਆਂ ਪਾਰਟੀਆਂ ਸਾਂਝਾ ਹੀ ਹੈ।
ਸਾਰੀਆਂ ਪਾਰਟੀਆਂ ਦਾ ਸਾਂਝਾ ਹੈ।
ਮੋਰਚਾ। ਸੰਯੁਕਤ ਮੋਰਚੇ ਦਾ।
ਊਂ ਕਿਹੜੇ ਵੱਲੋਂ ਆਹ ਝੰਡਾ ਕਿਹੜੇ ਵੱਲੋਂ ਹੈ?
ਝੰਡਾ
ਧਨੇਰ ਵੱਲੋਂ ਹੈ।
ਹੈ?
ਹੁੰਦਾ।
ਡਕੌਂਦਾ।
ਦਿਖਾਉਂਦਾ ਪਾਰਟੀ।
ਠੀਕ ਹੈ। ਖਨੌਰੀ ਜਾਓਗੇ?
ਖੜਾਈ ਤਾਂ ਇੱਥੇ ਹੀ
ਅਸੀਂ ਤਾਂ ਇੱਥੇ ਹੀ ਜਾਵਾਂਗੇ ਮਾਨਸਾ।
ਖਨੌਰੀ ਨਹੀਂ ਜਾਂਦੇ?
ਮਾਨਸਾ ਹੀ ਰੱਖਿਆ ਹੋਇਆ।
ਖਨੌਰੀ ਹਲੇ ਸਾਡੇ ਆ- ਆਗੂ ਕਹਿਣਗੇ ਫੇਰ ਹੀ ਜਾਵਾਂਗੇ।
ਨਹੀਂ, ਆਗੂਆਂ ਨੂੰ ਛੱਡ ਦੋ ਪਰੇ, ਹੁਣ ਐਡਾ ਵੱਡਾ ਹੋ ਰਿਹਾ।
ਛੱਡ ਦਾਂਗੇ, ਐ ਨਹੀਂ ਛੱਡਦੇ ਆਗੂਆਂ ਨੂੰ।
ਛੱਡ ਨਹੀਂ ਸਕਦੇ ਅੱਛਾ, ਵੀ ਖਨੌਰੀ ਨਹੀਂ ਜਾਂਦੇ?
ਆਗੂਆਂ ਨਾਲ ਹੀ ਚੱਲਦਾ ਕੰਮ। ਹਾਂ, ਹਜੇ ਜਾਂਦੇ ਨਹੀਂ, ਜਦੋਂ ਉਹ ਕਹਿਣਗੇ ਉਦੋਂ ਜਾਵਾਂਗੇ।
ਮਤਲਬ ਇਹ ਜਿਹਾ ਕੀ ਆ ਵੱਡ ਵੀ ਮਤਲਬ ਜਿੰਨਾ ਚਿਰ ਉਹ ਨਹੀਂ ਕਹਿੰਦੇ ਉਹਨਾਂ ਚਿਰ ਜਾਂਦੇ ਨਹੀਂ ਤੁਸੀਂ?
ਉਹਨਾਂ ਦੇ ਜਾਂਦੇ ਨਹੀਂ, ਫਿਰ ਆਗੂਆਂ ਦਾ ਚੱਲੂ ਕੰਮ।
ਅੱਛਾ।
ਹਾਂ।
ਨਹੀਂ, ਜੇ ਆਗੂਆਂ ਨੂੰ ਹੁਣ ਛੱਡ ਕੇ ਤੁਸੀਂ ਉੱਥੇ ਇੱਕ ਹੋ ਜਾਓ, ਵਗ ਜਾਓ, ਮਤਲਬ ਵੀ ਆਪਣਾ ਆਪਣੇ ਹੱਕਾਂ ਖਾਤਰ ਹੀ ਬੈਠੇ ਨੇ ਉਹ ਬੰਦੇ।
ਐਂ ਤਾਂ ਕਹਿੰਦੇ ਨੇ ਵੀ ਸਾਰੇ ਵੀ ਉਹਨਾਂ ਨੂੰ ਗਾਹਾਂ ਭੇਜੋ।
ਹਾਂ।
ਵੀ ਕਿਉਂ ਰੋਕੀ ਬੈਠੇ ਹੋ, ਕਹਿੰਦੇ ਨੇ ਐ ਤਾਂ ਸਾਰੇ।
ਨਹੀਂ, ਉੱਥੇ ਕਿਉਂ ਨਹੀਂ ਜਾਂਦੇ?
ਉੱਥੇ ਜਾਣਗੇ ਜਦੋਂ ਆਗੂਆਂ ਦੇ ਸਲਾਹ ਹੋਊਗੀ ਉਦੋਂ ਹੀ ਜਾਣਗੇ, ਆਗੂਆਂ ਬਿਨਾਂ ਨਹੀਂ ਜਾਂਦੇ।
ਨਹੀਂ, ਆਪਾਂ ਤਾਂ ਜਾ ਸਕਦੇ ਹਾਂ ਪਿੰਡਾਂ 'ਚੋਂ, ਆਗੂ ਜੇ ਜਾਣ ਨਾ ਜਾਣ।
ਜਾਂਦੇ ਨੇ, ਬਥੇਰੇ ਜਾਂਦੇ ਨੇ।
ਤੁਸੀਂ ਨਹੀਂ ਕਿਉਂ ਨਹੀਂ ਜਾਂਦੇ?
ਆ- ਆਗੂ ਵੀ ਪਿੰਡ ਵਾਲੇ ਨੇ।
ਅੱਛਾ।
ਹਾਂ।
ਜਥੇਬੰਦੀਆਂ ਨੇ ਬੱਤੀ।
ਹੈ ਜੀ?
ਬੱਤੀ ਜਥੇਬੰਦੀਆਂ ਨੇ।
ਬੱਤੀ ਜਥੇਬੰਦੀਆਂ। ਨਹੀਂ, ਮੈਂ ਤਾਂ ਡਕੌਂਦਾ ਦੀ ਗੱਲ ਕਰਦਾ ਸੀ, ਡਕੌਂਦਾ ਵੱਲੋਂ।
ਸਾਰੇ ਇੱਕੋ ਹੀ ਆ, ਅਸੀਂ ਇਕੱਠੇ ਆ।
ਨਹੀਂ, ਕਿਹੜੀ ਪਾਰਟੀ ਵੱਲੋਂ ਸੀ? ਡਕੌਂਦਾ ਵੱਲੋਂ?
ਪਾਰਟੀ।
ਠੀਕ ਹੈ।
ਧਨੇਰ।
ਹੈ?
ਮਨਜੀਤ ਧਨੇਰ।
ਜਨੇਰ।
ਹਾਂ।
ਠੀਕ ਹੈ, ਮਤਲਬ ਵੀ ਜੇ ਆਗੂ ਨਹੀਂ ਜਾਂਦੇ ਤਾਂ ਤੁਸੀਂ ਤਾਂ ਜਾ ਸਕਦੇ ਹੋ, ਮੈਂ ਤਾਂ ਐਂ ਕਹਿੰਦਾ ਸੀ।
ਅਸੀਂ ਜਾ ਨਹੀਂ ਸਕਦੇ ਆਗੂਆਂ ਤੋਂ ਬਗੈਰ।
ਆਗੂ ਤੋਂ ਬਗੈਰ ਨਹੀਂ ਜਾ
ਇਹ ਪਾਰਟੀ ਕਾਹਦੀ ਹੈ ਜੇ ਉਹੀ ਤੁਰ ਉੱਠਾ ਕੇ ਤੁਰਪਾਂਗੇ?
ਨਹੀਂ, ਹੁਣ ਤਾਂ ਮੈਂ ਆਪਣੇ ਹੱਕਾਂ ਦੀ ਗੱਲ ਸੀ, ਮੈਂ ਤਾਂ ਐਂ ਗੱਲ ਕਰਦਾ।
ਹੈਗੀ ਆ, ਕਹਿੰਦੇ ਨੇ ਇਹ ਵੀ ਸਾਰੀਆਂ ਪਾਰਟੀਆਂ।
ਕਹੀ ਜਾਂਦੇ ਨੇ ਤਾਂ ਉਰੇ ਸੜਕਾਂ ਰੋਕੀ ਜਾਂਦੇ ਨੇ, ਉੱਥੇ ਨਹੀਂ ਜਾਂਦੇ, ਉੱਥੇ ਲੋਕ ਬਹੁਤ ਇਹਨਾਂ ਦੇ ਖਿਲਾਫ ਨੇ।
ਸਾਰੇ ਇੱਕ ਇੱਕ ਕੋਈ ਖਿਲਾਫ ਨਹੀਂ, ਕੋਈ ਨਾ ਉਹ ਖਿਲਾਫ ਨੇ ਨਾ ਅਸੀਂ ਖਿਲਾਫ ਹਾਂ।
ਜਿਹਨੇ ਹੋਣਾ ਖਰਾਬ ਹੋ ਜਾਣਾ।
ਹਾਂ, ਇਹ ਤਾਂ ਗੱਲ ਹੈਗੀ ਹੈ।
ਜਿਹਨੇ ਖਰਾਬ ਹੋਣਾ ਹੋ ਜਾਣਾ।
ਨਾ ਉਹ ਖਿਲਾਫ ਨੇ ਨਾ ਅਸੀਂ ਖਿਲਾਫ ਆ।
ਵੀ ਪਰ ਜਾਂਦੇ ਨਹੀਂ ਜਿੰਨਾ ਇੱਕ ਆਗੂ ਨਹੀਂ ਕਹਿੰਦੇ।
ਆਗੂ ਨਹੀਂ ਕਹਿੰਦੇ।
ਲਓ ਜੀ, ਇਹ ਡਕੌਂਦਾ ਪਾਰਟੀ ਵੱਲੋਂ ਪਿੰਡ ਹੀਰਾ ਕਲਾਂ ਦੇ ਵਿੱਚੋਂ ਅ, ਦੁਨੀਆ ਦੇ ਕਿਸਾਨ ਜਾ ਰਹੇ ਨੇ ਤੇ ਇਹ ਕਹਿੰਦੇ ਵੀ ਜਿੰਨਾ ਚਿਰ ਆਗੂ ਨਹੀਂ ਕਹਿੰਦੇ ਉਹਨਾਂ ਚਿਰ ਅਸੀਂ ਖਨੌਰੀ ਨਹੀਂ ਜਾਂਦੇ। ਬਾਕੀ ਜਾ ਹੁਣ ਮਾਨਸਾ ਰਹੇ ਹੋ ਜੀ?
ਮਾਨਸਾ।
ਮਾਨਸਾ। ਤੇ ਕੀ ਮਸਲੇ 'ਚ ਜਾ ਰਹੇ ਹੋ?
ਇਹ ਕਣਕਾਂ ਖਰਾਬ ਹੋ ਗਈਆਂ।
ਹਾਂ।
ਇਹ ਆਪਣੇ ਪਰਾਲੀ ਪੂਲ ਦੇ ਪਰਚੇ ਹੋਏ ਪਏ ਨੇ, ਉਹ ਪੈਸੇ ਭਰਾਈ ਜਾਂਦੇ ਨੇ ਉਹਨਾਂ ਦਾ ਵਾਸਤੇ।
ਅੱਛਾ, ਜਿਹੜੀਆਂ ਕਣਕਾਂ ਖਰਾਬ ਹੋ ਗਈਆਂ ਤੇ ਪਰਾਲੀ ਦੇ ਪਰਚੇ।
ਉਹਨਾਂ ਦੀ ਕਢੌਤੀ ਕਰੋ। ਹਾਂ, ਉਹਨਾਂ ਦੀ ਕਢੌਤੀ।
ਪਰਚੇ ਪਾ ਕੇ ਫਿਰ ਲਾਲ ਲਖੀਰ ਚ ਲਈ ਜਾਂਦੇ ਨੇ।
ਪਰਚੇ ਤਾਂ ਕਹਿੰਦੇ ਐਤਕੀ ਪਏ ਨਹੀਂ ਹੈਗੇ।
ਹਾਂ। ਹੈਂ?
ਪਏ ਨਹੀਂ।
ਵਿੱਚ ਪਏ ਨੇ।
ਹੈ? ਠੀਕ ਹੈ।
ਭਰੀ ਜਾਂਦੇ ਜਿਹੜਾ ਉਹਨਾਂ ਲਾਲ ਲਖੀਰ ਚ ਪਈ ਜਾਂਦੇ ਨੇ।
ਠੀਕ ਹੈ, ਤੁਹਾਡਾ ਨਾਂ ਕੀ ਹੈ ਜੀ?
ਸੁਖਦੇਵ ਸਿੰਘ।
ਸੁਖਦੇਵ ਸਿੰਘ।
ਇਹ ਵੀ ਸੁਖਦੇਵ ਸਿੰਘ ਹੈ।
ਠੀਕ ਹੈ, ਪਿੰਡ ਹੀਰੋ ਕਲਾਂ ਤੋਂ ਤੇ ਆ ਚਾਰ ਜਥੇਬੰਦੀ ਦੇ ਡਕੌਂਦਾ ਦੇ ਕਿਸਾਨ ਜਾ ਰਹੇ ਨੇ ਜੀ, ਮਤਲਬ ਕਹਿੰਦੇ ਪਰਚਿਆਂ ਨੂੰ ਲੈ ਕੇ, ਜਿਹੜੇ ਪਰਚੇ ਪੈ ਰਹੇ ਨੇ ਤੇ ਪਰਾਲੀ ਦੇ ਜਾਂ ਮਤਲਬ ਵੀ ਕਣਕ ਖਰਾਬ ਹੋ ਗਈ ਉਹਦਾ, ਤੇ ਉਹਦੇ ਵੱਲੋਂ ਜਾ ਰਹੇ ਨੇ। ਤੇ ਬਾਕੀ ਇਹਨਾਂ ਦਾ ਕਹਿਣਾ ਹੈਗਾ ਵੀ ਜਿੰਨਾ ਚਿਰ ਸਾਡੇ ਆਗੂ ਨੇ ਕਹਿੰਦੇ ਅਸੀਂ ਖਨੌਰੀ ਨਹੀਂ ਜਾਂਦੇ, ਆਗੂਆਂ ਦੇ ਮਤਲਬ ਆਦੇਸ਼ ਮੰਨਾਂਗੇ, ਹਨਾ ਜੀ? ਸਤਿ ਸ੍ਰੀ ਅਕਾਲ ਜੀ।